ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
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 ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੂਹੀ ਮਹੱਲਾ ਪੰਜਵਾ। ਪੇਖਤ ਚਾਖਤ ਕਹੀਅਤ ਅੰਧਾ, ਸੁਨੀਅਤ ਸੁਨੀਐ ਨਾਹੀ। ਨਿਕਟ ਵਸਤ ਕਉ ਜਾਣੈ ਦੂਰੇ, ਪਾਪੀ ਪਾਪ ਕਮਾਹੀ। ਸੋ ਕਿਛ ਕਰ ਜਿਤ ਛੁਟਹਿ ਪ੍ਰਾਨੀ, ਚਿਤ ਛੁਟਹਿ ਪ੍ਰਾਨੀ। ਹਰ ਹਰ ਨਾਮ ਜਪ ਅੰਮ੍ਰਿਤ ਬਾਣੀ। ਹਰ ਹਰ ਨਾਮ ਜਪ ਤੇ ਵੀ ਵਿਸਰਾਮ ਠੀਕ ਹੈ, ਜਪ ਪਦ ਦੇਲੀ ਦੀਪਕ।
ਸੋ ਕਿਛ ਕਰ ਕਰ ਜੇਤ ਛੁਟਹਿ ਪ੍ਰਾਨੀ।
ਹਾਂਜੀ, ਸੋ ਕਿਛ ਕਰ ਜਿਤ ਛੁਟਹਿ ਪ੍ਰਾਨੀ।
ਦੁਆਰਾ ਚੇਤ ਬੋਲ ਗਏ।
ਹਰ ਹਰ ਨਾਮ ਜਪ ਅੰਮ੍ਰਿਤ ਬਾਣੀ। ਰਹਾਉ। ਘੋਰ ਮਹਿਲ ਸਦਾ ਰੰਗ ਰਾਤਾ, ਸੰਗ ਤੁਮਾਰੈ ਕਛੂ ਨ ਜਾਤਾ। ਰਖੈ ਪੋਚਾਰ ਮਾਟੀ ਕਾ ਭਾਂਡਾ, ਆਤ ਕੁਚੀਲ ਮਿਲੈ ਜਮ ਡਾਂਡਾ। ਕਾਮ ਕ੍ਰੋਧ ਲੋਭ ਮੋਹ ਬਾਧਾ। ਕਾਮ ਕ੍ਰੋਧ ਇੱਥੇ ਵਿਸਰਾਮ, ਲੋਭ ਮੋਹ ਬਾਧਾ। ਮਹਾਗਰਤ ਮਹਿ ਨਿਗਰਤ ਜਾਤਾ। ਨਾਨਕ ਕੀ ਅਰਦਾਸ ਸੁਣੀਜੈ, ਡੂਬਤ ਪਾਹਨਾ ਪ੍ਰਭ ਮੇਰੇ ਲੀਜੈ।
ਸੂਹੀ ਮਹੱਲਾ ਪੰਜਵਾ। ਜੀਵਤ ਮਰੈ ਬੂਝੈ ਪ੍ਰਭ ਸੋਏ।
ਬੁੱਝੈ ਉਚਾਰਨ ਕਰਨਾ, ਬੂਝੈ ਦਲੈਂਕੜ ਨਹੀਂ ਲਾਉਣੇ। ਜੀਵਤ ਮਰੈ ਬੁੱਝੈ ਪ੍ਰਭ ਸੋਏ।
ਜੀਵਤ ਮਰੈ ਬੁੱਝੈ ਪ੍ਰਭ ਸੋਏ, ਤਿਸ ਜਨ ਕਰਮ ਪ੍ਰਾਪਤ ਹੋਏ। ਸੁਣ ਸਾਜਨ ਇਉ ਦੁੱਤਰ ਤਰੀਐ, ਮਿਲ ਸਾਧੂ ਹਰ ਨਾਮ ਉਚਰੀਐ।
ਉਚਰੀਐ, ਇਸ ਨੂੰ ਉਚਰੀਐ ਉਚਾਰਨ ਕਰਨਾ। ਉਚਰੀ ਦੇ ਵਿੱਚੋਂ ਡੈਸ਼ ਦੇ ਕੇ ਉਚਰੀਐ, ਪਾਠ ਇਕੱਠਾ ਹੀ ਹੈ।
ਮਿਲ ਸਾਧੂ ਹਰ ਨਾਮ ਉਚਰੀਐ। ਰਹਾਉ। ਏਕ ਬਿਨਾ ਦੂਜਾ ਨਹੀਂ ਜਾਣੈ, ਘਟ ਘਟ ਅੰਤਰ ਪਾਰ ਬ੍ਰਹਮ ਪਛਾਨੈ। ਜੋ ਕਿਛ ਕਰੈ ਸੋਈ ਭਲ ਮਾਨੈ, ਆਦ ਅੰਤ ਕੀ ਕੀਮਤ ਜਾਣੈ। ਕਹੁ ਨਾਨਕ ਤਿਸ ਜਾਨ ਬਲਿਹਾਰੀ, ਜਾ ਕੈ ਹਿਰਦੈ ਵਸਹਿ ਮੁਰਾਰੀ।
ਸੂਹੀ ਮਹੱਲਾ ਪੰਜਵਾ। ਗੁਰ ਪਰਮੇਸ਼ਰ ਕਰਣੈ ਹਾਰ, ਸਗਲ ਸ੍ਰਿਸ਼ਟ ਕੋ ਦੇ ਆਧਾਰ।
ਗੁਰ ਕੇ ਚਰਨ ਕਮਲ ਮਨ ਧਿਆਏ, ਦੂਖ ਦਰਦ ਇਸ ਤਨ ਤੇ ਜਾਏ। ਰਹਾਉ। ਭਵਜਲ ਡੂਬਤ ਸਤਿਗੁਰ ਕਾਢੈ, ਜਨਮ ਜਨਮ ਕਾ ਟੂਟਾ ਗਾਢੈ। ਗੁਰ ਕੀ ਸੇਵਾ ਕਰਹੁ ਦਿਨ ਰਾਤ, ਸੂਖ ਸਹਿਜ ਮਨ ਆਵੈ ਸਾਤ। ਸਤਿਗੁਰ ਕੀ ਰੇਣ ਵਡਭਾਗੀ ਪਾਵੈ, ਨਾਨਕ ਗੁਰ ਕੋ ਸਾਧ ਬਲ ਜਾਵੈ।
ਸੂਹੀ ਮਹੱਲਾ ਪੰਜਵਾ। ਗੁਰ ਆਪਣੇ ਉਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਸਿਮਰੋ ਸੋ ਪ੍ਰਭ ਆਪਣਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਰਹਾਉ। ਚਰਨ ਕਮਲ ਸਿਉ ਲਾਗੀ ਪ੍ਰੀਤ, ਸਾਚੀ ਪੂਰਨ ਨਿਰਮਲ ਰੀਤ। ਸੰਤ ਪ੍ਰਸਾਦ ਵਸੈ ਮਨ ਮਾਹੀ, ਜਨਮ ਜਨਮ ਕੇ ਕਿਲ ਵਿਖ ਜਾਹੀ। ਕਰ ਕਿਰਪਾ ਪ੍ਰਭ ਦੀਨ ਦਇਆਲਾ, ਨਾਨਕ ਮਾਗੈ ਸੰਤ ਰਵਾਲਾ।
ਸੂਹੀ ਮਹੱਲਾ ਪੰਜਵਾ। ਦਰਸ਼ਨ ਦੇਖ ਜੀਵਾ ਗੁਰ ਤੇਰਾ।
ਹਾਂਜੀ, ਦਰਸ਼ਨ ਦੇਖ ਜੀਵਾ, ਇੱਥੇ ਵਿਸਰਾਮ ਲਾਉਣਾ ਹੈ। ਗੁਰ ਤੇਰਾ।
ਪੂਰਨ ਕਰਮ ਹੋਏ ਪ੍ਰਭ ਮੇਰਾ।
ਹਾਂਜੀ, ਪੂਰਨ ਕਰਮ ਹੋਏ ਪ੍ਰਭ ਮੇਰਾ।
ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ।
ਦੇਹ ਨਾਮ, ਇੱਥੇ ਵਿਸਰਾਮ ਲਾ ਦੇਣਾ, ਕਰ ਆਪਣੇ ਚੇਰੇ।
ਰਹਾਉ। ਆਪਣੀ ਸਰਣ ਰਾਖ ਪ੍ਰਭ ਦਾਤੇ।
ਆਪਣੀ ਸ਼ਰਨ ਰਾਖ।
ਆਪਣੀ ਸਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨਾ ਵਿਰਲੇ ਜਾਤੇ। ਸੁਣੋ ਬਿਨੋ ਪ੍ਰਭ ਮੇਰੇ ਮੀਤਾ।
ਸੁਨਹੁ ਹਾਹੇ ਦੇ ਨਾਲ ਉਚਾਰਨ ਕਰਨਾ ਹੈ। ਸੁਨਹੁ ਬਿਨਾਉ ਪ੍ਰਭ ਮੇਰੇ ਮੀਤਾ।
ਸੁਣੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸਹਿ ਮੇਰਾ ਚੀਤਾ। ਨਾਨਕ ਏਕ ਕਰੈ ਅਰਦਾਸ, ਵਿਸਰਨਾਹੀ ਪੂਰਨ ਗੁਣ ਤਾਸ।
ਇਹ ਕਰੈ ਪਾਠ ਹੀ ਸੁੱਧ ਪਾਠ ਹੈ, ਕਿਤੇ ਪੋਥੀਆਂ ਚ ਕਈਆਂ ਚ ਕਹੈ ਵੀ ਛਪਿਆ ਹੁੰਦਾ, ਪਰ ਕਰੈ ਮੁੱਖ ਪਾਠ ਹੈ।
ਸੂਹੀ ਮਹੱਲਾ ਪੰਜਵਾ। ਮੀਤ ਸਾਜਨ ਸੁਤ ਬੰਧਪ ਭਾਈ।
ਇਹ ਪੋਥੀ ਤੇ ਨਾ ਔਂਕੜ ਲੱਗਿਆ, ਸੂਹੀ ਨਹੀਂ ਸੂਹੀ ਲਿਖਿਆ ਹੋਇਆ, ਦਲੈਂਕੜ ਨਾਲ ਪਾਠ ਸ਼ੁੱਧ ਹੈ। ਸੂਹੀ ਮਹੱਲਾ ਪੰਜਵਾ।
ਮੀਤ ਸਾਜਨ ਸੁਤ ਬੰਧਪ ਭਾਈ, ਜਾਤ ਕਤ ਪੇਖੋ ਹਰ ਸੰਗ ਸਹਾਈ। ਜਤ ਮੇਰੀ ਪਤ ਮੇਰੀ ਧਨ ਹਰ ਨਾਮ।
ਜਾਤ ਮੇਰੀ ਪਤ ਮੇਰੀ, ਇੱਥੇ ਵਿਸਰਾਮ ਹੈ। ਧਨ ਹਰ ਨਾਮ।
ਸੂਖ ਸਹਿਜ ਆਨੰਦ ਬਿਸਰਾਮ। ਰਹਾਉ। ਪਾਰ ਬ੍ਰਹਮ ਜਪ ਪਹਿਰ ਸਨਾਹ।
ਇਹ ਪਾਰ ਬ੍ਰਹਮ ਜਪ, ਇੱਥੇ ਵਿਸਰਾਮ ਲਾ ਦੇਣਾ। ਪਹਿਰ ਸਨਾਹ।
ਪਹਿਰ ਸਨਾਹ ਕੋਟ ਆਵਦ ਤਿਸ ਬੇਦਤ ਨਾਹੇ।
ਧੱਦੇ ਬੋਲਨੇ, ਆਵਦ ਨਹੀਂ ਕਹਿਣਾ, ਬੇਦਤ ਨਹੀਂ ਕਹਿਣਾ। ਕੋਟ ਆਵਦ, ਇੱਥੇ ਵਿਸਰਾਮ ਹੈ। ਤਿਸ ਬੇਦਤ ਨਾਹੀ।
ਕੋਟ ਆਵਦ ਤਿਸ ਬੇਦਤ ਨਾਹੇ। ਹਰ ਚਰਨ ਸਰਣ ਗੜ ਕੋਟ ਹਮਾਰੈ, ਕਾਲ ਕੰਟਕ ਜਮ ਤਿਸ ਨਾ ਬਿਦਾਰੈ।
ਇਹ ਜਮ ਪਦ ਤੇ ਵਿਸਰਾਮ ਹੈ। ਕਾਲ ਕੰਟਕ ਜਮ ਤਿਸ ਨਾ ਬਿਦਾਰੈ।
ਨਾਨਕ ਦਾਸ ਸਦਾ ਬਲਿਹਾਰੀ, ਸੇਵਕ ਸੰਤ ਰਾਜਾ ਰਾਮ ਮੁਰਾਰੀ।
ਰਾਜਾ ਰਾਮ ਮੁਰਾਰੀ। ਸੂਹੀ ਮਹੱਲਾ ਪੰਜਵਾ। ਗੁਣ ਗੋਪਾਲ ਪ੍ਰਭ ਕੇ ਨਿਤ ਗਾਹਾ। ਇਹ ਗੁਣ ਗੋਪਾਲ ਪ੍ਰਭ ਕੇ, ਇੱਥੇ ਵਿਸਰਾਮ ਲਾਉਣਾ। ਨਿਤ ਗਾਹਾ। ਆਨੰਦ ਬਿਨੋਦ ਮੰਗਲ ਸੁਖ ਤਾਹਾ। ਚੱਲ ਸਖੀਏ ਚੱਲ ਸਖੀਏ ਪ੍ਰਭ ਰਾਵਣ ਜਾਹਾ। ਸਾਧ ਜਨਾ ਕੀ ਚਰਣੀ ਪਾਹਾ। ਰਹਾਉ। ਕਰ ਬੇਨਤੀ ਜਾਨ ਧੂਰ ਬਾਛਾਹਾ। ਇਹ ਧਿਆਨ ਨਾਲ ਉਚਾਰਨ ਕਰਨਾ, ਤਿੰਨੇ ਕੰਨੇ ਲਾਉਣੇ ਹਨ। ਬਾਛਾਹਾ ਬਾਛਾਹਾ। ਜਨਮ ਜਨਮ ਕੇ ਕਿਲ ਵਿਖ ਲਾਹਾ। ਇਹ ਹਾਹੇ ਦੇ ਕੰਨੇ ਉੱਤੇ ਬਿੰਦੀ ਹੈ, ਲਾਹਾ ਲਾਹਾ ਉਚਾਰਨ ਕਰਨਾ। ਮਾਨ ਤਾਨ ਪ੍ਰਾਨ ਜੀਉ ਅਰਪਾਹਾ। ਹਰ ਸਿਮਰ ਸਿਮਰ ਮਾਨ ਮੋਹ ਕਟਾਹਾ। ਦੀਨ ਦਇਆਲ ਕਰੋ ਉਤਸਾਹਾ। ਨਾਨਕ ਦਾਸ ਹਰ ਸਰਣ ਸਮਾਹਾ।
ਸੂਹੀ ਮਹੱਲਾ ਪੰਜਵਾ। ਬੈਕੁੰਠ ਨਗਰ ਜਹਾ ਸੰਤ ਵਾਸਾ, ਪ੍ਰਭ ਚਰਨ ਕਮਲ ਰਿਦ ਮਾਹਿ ਨਿਵਾਸਾ। ਸੁਣ ਸੁਣ ਮਨ ਤਨ ਤੁਝ ਸੁਖ ਦਿਖਲਾਵੋ।
ਹਾਂ, ਸੁਣ ਮਨ ਤਨ, ਇੱਥੇ ਵਿਸਰਾਮ। ਤੁਝ ਸੁਖ ਦਿਖਲਾਵਾਓ।
ਹਰ ਅਨਿਕ ਬਿੰਜਨ ਤੁਝ ਭੋਗ ਪੁੰਚਾਵੋ।
ਇਹ ਝਾਵਾਓ ਝੱਜਾ ਨਹੀਂ ਵਿੱਚ ਲਾਉਣਾ, ਭੁੰਚਾਵਾਓ ਚੱਚਾ ਉਚਾਰਨ ਕਰਨਾ।
ਹਰ ਅਨਿਕ ਬਿੰਜਨ ਤੁਝ ਭੋਗ ਪੁੰਚਾਵੋ। ਰਹਾਉ। ਅੰਮ੍ਰਿਤ ਨਾਮ ਭੁੰਚ ਮਨ ਮਾਹੀ।
ਅੰਮ੍ਰਿਤ ਕਸ ਕੇ ਬੋਲਣਾ, ਉੱਤੇ ਟਿੱਪੀ ਹੈ। ਅੰਮ੍ਰਿਤ ਨਾਮ ਭੁੰਚ, ਚੱਚੇ ਨਾਲ ਬੋਲਣਾ ਹੈ ਵੀ ਭੁੰਚ, ਝੱਜਾ ਨਹੀਂ ਬੋਲਣਾ। ਅੰਮ੍ਰਿਤ ਨਾਮ ਭੁੰਚ ਮਨ ਮਾਹੀ।
ਅੰਮ੍ਰਿਤ ਨਾਮ ਪੁੰਚ ਮਨ ਮਾਹੀ। ਅਚਰਜ ਸਾਧ ਤਾ ਕੇ ਬਰਨੇ ਨਾ ਜਾਹੀ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਅਚਰਜ ਸਾਧ ਤਾ ਕੇ, ਇਹ ਤਾ ਕੇ ਲੰਮੀ ਆਵਾਜ਼ ਨਾਲ ਪਾਠ ਉਚਾਰਨ ਕਰਨਾ ਤੇ ਸਾਧ ਦੱਦੇ ਨਾਲ ਬੋਲਣਾ ਹੈ। ਤਾ ਕੇ ਤੇ ਵਿਸਰਾਮ ਹੈ। ਬਰਨੇ ਨਾ ਜਾਹੀ।
ਲੋਭ ਮੂਆ ਤ੍ਰਿਸ਼ਨਾ ਬੋਝ ਥਾਕੀ।
ਬੁਝ ਪੋਲਾ ਹੀ ਬੋਲਣਾ ਹੈ। ਲੋਭ ਮੂਆ ਤ੍ਰਿਸ਼ਨਾ ਬੁਝ ਥਾਕੀ।
ਪਾਰ ਬ੍ਰਹਮ ਕੀ ਸਰਣ ਜਨ ਤਾਕੀ।
ਇਹ ਸਰਣ ਪਦ ਤੇ ਵਿਸਰਾਮ ਲਾਉਣਾ ਹੈ। ਪਾਰ ਬ੍ਰਹਮ ਕੀ ਸਰਣ ਜਨ ਤਾਕੀ, ਤਾਕੀ ਪਦ ਕਸ ਕੇ ਬੋਲਣਾ।
ਪਾਰ ਬ੍ਰਹਮ ਕੀ ਸਰਣ ਜਨ ਤਾਕੀ। ਜਨਮ ਜਨਮ ਕੇ ਭੈ ਮੋਹ ਨਿਵਾਰੇ। ਨਾਨਕ ਦਾਸ ਪ੍ਰਭ ਕਿਰਪਾ ਧਾਰੇ।
ਸੂਹੀ ਮਹੱਲਾ ਪੰਜਵਾ। ਅਨਕ ਬੀਂਗ ਦਾਸ ਕੇ ਪਰਹਰਿਆ।
ਅਨਿਕ ਬੀਂਗ, ਇੱਥੇ ਵਿਸਰਾਮ। ਦਾਸ ਕੇ ਪਰਹਰਿਆ।
ਕਰ ਕਿਰਪਾ ਪ੍ਰਭ ਆਪਣਾ ਕਰਿਆ। ਤੁਮਹਿ ਛਡਾਇ ਲਿਓ ਜਨ ਆਪਣਾ।
ਲਿਓ ਊੜਾ ਖੁੱਲੇ ਮੂੰਹ ਵਾਲਾ।
ਤੁਮਹਿ ਛਡਾਇ ਲਿਓ ਜਨ ਆਪਣਾ। ਉਰਜ ਪਰਿਓ ਜਾਲ ਜਗ ਸੁਪਨਾ। ਰਹਾਉ। ਪਰਬਤ ਦੋਖ ਮਹਾ ਬਿਕਰਾਲਾ। ਖਿਨ ਮਹਿ ਦੂ ਖਿਨ ਮਹਿ ਦੂਰ ਕੀਏ ਦਇਆਲਾ।
ਹਾਂਜੀ, ਖੇਨ ਮਹਿ ਦੂਰ ਕੀਏ ਦਇਆਲਾ।
ਸੋਗ ਰੋਗ ਬਿਪਤ ਆਤ ਭਾਰੀ। ਦੂਰ ਭਈ ਜਪ ਨਾਮ ਮੁਰਾਰੀ। ਦ੍ਰਿਸ਼ਟ ਧਾਰ ਲੀਨੋ ਲੜ ਲਾਇ। ਹਰ ਚਰਨ ਗਹੇ ਨਾਨਕ ਸਰਣਾਇ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।